ਜਿਸ ਬੰਦੇ ਨੇ 40 ਸਾਲ ਦੀ ਉਮਰ ਤੱਕ ਕਿਸੇ ਨਾਲ ਪਿਆਰ ਨਹੀਂ ਕੀਤਾ, ਉਹਦਾ ਦਿਲ ਹੈ ਨਹੀਂ। ਤਾਂ ਜਿਹੜਾ 40 ਸਾਲ ਤੋਂ ਬਾਅਦ ਵੀ ਨਹੀਂ ਹਟਦਾ, ਉਹਦਾ ਫਿਰ ਦਿਮਾਗ ਹੈ ਨਹੀਂ। ਤੁਸੀਂ ਪਿਆਰ ਕੀਤਾ?
ਹਾਂ, ਕੀਤਾ।
ਹਾਂਜੀ, ਕਿੰਨਾ ਕੁ ਕੀਤਾ?
ਘੋਰੀ ਵਾਲੀ ਸਰਕਾਰ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ ਹੈ। ਬਾਬਾ ਘੋਰੀ ਜੀ, ਉਹਨਾਂ ਦੇ ਨਾਂ ਤੇ ਤਹਿ ਦਿਲੋਂ ਸ਼ੁਕਰਗੁਜ਼ਾਰ ਹੈ।
ਤੁਸੀਂ ਕੁਝ ਪਿਆਰ ਤੋਂ ਖੱਟਿਆ?
ਹਾਂਜੀ, ਬਹੁਤ ਕੁਝ ਖੱਟਿਆ।
ਕੀ ਖੱਟਿਆ?
ਮੈਂ 12-13 ਨਿਆਣੇ ਖੱਟ ਲਏ।
ਯਾਰ, ਇਹ ਤਾਂ ਆਮ ਜਿਹੀ ਗੱਲ ਹੈ ਯਾਰ, ਤੂੰ ਬਿਹਾਰ ਜਾ ਕੇ ਦੇਖ। ਇਸ ਕਰਕੇ ਕੋਈ ਖਾਸ ਗੱਲ ਨਹੀਂ। ਤੁਸੀਂ ਕੁਝ ਪਿਆਰ ਤੋਂ ਖੱਟਿਆ ਹੈ? ਠੀਕ ਹੈ। ਇਹਨਾਂ ਦੀ ਮੁਸਕਰਾਹਟ ਦੱਸਦੀ ਆ ਬਹੁਤ ਕੁਝ ਖੱਟੀ ਫਿਰਦੇ ਆ। ਤਾੜੀਆਂ ਲਾ ਦਿਓ ਇੱਕ ਵਾਰੀ। ਹਾਂਜੀ। ਹੋ ਦੱਸ ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਹੋ ਦੱਸ ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ। ਆਸ਼ਿਕਾਂ ਦਾ ਕੰਮ ਹੁੰਦਾ, ਆਸ਼ਿਕਾਂ ਦਾ ਕੰਮ ਹੁੰਦਾ ਲਾ ਕੇ ਨਿਭਾਵਣਾ, ਤੈਨੂੰ ਤੇਰੀ ਬੇਵਫਾਈ ਕਰ ਛੱਡਿਆ ਸ਼ਦਾਈ, ਮੈਨੂੰ ਕਮਲਾ ਬਣਾ ਕੇ ਕਰ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ। ਸਾਡੇ ਸਤਿਕਾਰਯੋਗ
ਬਾਬਾ ਜੀ, ਇਹ ਸਭ ਦਿਲ ਦੀਆਂ ਜਾਣਨ ਵਾਲੇ ਨੇ। ਕਹਿੰਦੇ ਗੀਤ ਗਾਉਣਾ ਕਿ ਸੱਚੀ ਪੱਟਿਆ ਹੋਇਆ ਬੀਬੀ ਦਾ। ਤਾੜੀਆਂ ਮਾਰ ਦਿਓ ਬਾਬਾ ਜੀ ਦੇ ਨਾਂ ਤੇ, ਕਿਉਂਕਿ ਦਿਲ ਦੀਆਂ ਜਾਣਨ ਵਾਲੇ ਆ ਸਾਰੇ।
ਦੱਸ ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਆਸ਼ਿਕਾਂ ਦਾ ਕੰਮ ਹੁੰਦਾ ਲਾ ਕੇ ਨਿਭਾਵਣਾ। ਆਸ਼ਿਕਾਂ ਦਾ ਕੰਮ ਹੁੰਦਾ ਲਾ ਕੇ ਨਿਭਾਵਣਾ, ਤੈਨੂੰ ਤੇਰੀ ਬੇਵਫਾਈ ਕਰ ਛੱਡਿਆ ਸ਼ਦਾਈ, ਮੈਨੂੰ ਜੰਮਲਾ ਬਣਾ ਕੇ ਬੜਾ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ। ਜਾਂਦੇ ਜਾਂਦੇ Yamla jatt ਜੀ ਜਦੋਂ ਗਏ, ਦੁਨੀਆ ਤੋਂ ਗਏ, ਜਾਂਦੇ ਜਾਂਦੇ ਕੀ ਕਹਿ ਗਏ? ਵਿਸਕੀ ਦੀ ਬੋਤਲ ਵਰਗੀ, ਵਿਸਕੀ ਦੀ ਬੋਤਲ ਵਰਗੀ, ਵਿਸਕੀ ਦੀ ਬੋਤਲ ਵਰਗੀ, ਮੈਂ ਇੱਕ ਕੁੜੀ ਫਸਾ ਲਈ ਏ, ਮੇਰੇ ਦਿਲ ਦਾ ਬੋਝਾ ਖਾਲੀ ਸੀ ਉਹਦੇ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਹੱਸ ਤੇਰੇ ਨੀ ਕਰਾਰਾਂ ਮੈਨੂੰ ਪੱਟਿਆ। ਹੁਣ ਤਾਂ ਹੱਸ ਕੇ, ਨੀ ਤਾਂ ਹੱਸ ਕੇ, ਹੁਣ ਤਾਂ ਹੱਸ ਕੇ ਨੀ ਮਾਝਾ ਮੇਰਾ ਦਿਲ ਲੁੱਟਿਆ, ਹੱਸ ਕੇ ਨੀ ਮਾਜਾ ਮੇਰਾ ਦਿਲ ਲੁੱਟਿਆ, ਤਾਂ ਹਾਣ ਦੇ ਮੁੰਡੇ ਨੂੰ ਚੰਨਾ ਮਾਰ, ਹਾਣ ਦੇ ਮੁੰਡੇ ਨੂੰ ਚੰਨਾ ਮਾਰ, ਹੋ ਨੀ ਤਾਂ ਹਾਣ ਦੇ ਮੁੰਡੇ ਨੂੰ ਚੰਨਾ ਮਾਰ, ਹੋ ਨੀ ਤਾਂ ਹਾਣ ਦੇ ਮੁੰਡੇ ਨੂੰ ਚੰਨਾ ਮਾਰ। ਹੋ ਨੀ ਤੈਂ ਬਾਈ ਪਾਸ ਵਾਲਾ ਗੱਭਰੂ ਮਾਰ ਸੁੱਟਿਆ। ਹੱਸ ਕੇ ਨੀ ਮਾਜਾ ਮੇਰਾ ਦਿਲ ਲੁੱਟਿਆ, ਹੱਸ ਕੇ ਨੀ ਮਾਜਾ ਮੇਰਾ ਦਿਲ ਲੁੱਟਿਆ। ਕਾਲਜ ਨੂੰ ਆਵੇਂ ਸੂਟ ਪਾ ਕੇ ਤੱਕਨੇ ਸ਼ਕੀਨ ਜੱਟੀਏ, ਕਾਲਜ ਨੂੰ ਆਵੇਂ ਸੂਟ ਪਾ ਕੇ ਤੱਕਨੇ ਸ਼ਕੀਨ ਜੱਟੀਏ। ਤੋਰ ਤੇਰੀ ਓ ਆ ਜਾ ਓਏ ਆ ਜਾ, ਇਹਦੇ ਮਗਰ ਨਾ ਲੱਗੀ ਜ਼ਿੰਦਗੀ ਤੇ। ਇਹਦਾ ਚੌਥਾ ਵਿਆਹ ਹੈ ਹੁਣ, ਆ ਪਹਿਲਾਂ ਤਿੰਨ ਹੋ ਚੁੱਕੇ ਨੇ। ਆ ਕਿੱਦਾਂ ਹੋਏ ਸੀ ਪਹਿਲਾਂ ਤਿੰਨ ਦੱਸੀ ਯਾਰ? ਨਹੀਂ ਪਹਿਲਾਂ ਹੀ ਦੱਸ ਦੇ, ਅੱਧੇ ਕੁ ਦੱਸ ਦੇ।
ਆ ਲਓ ਜੀ, ਗੱਲ ਇਹ ਹੈ ਅੰਦਰ ਸਾਹਿਬ ਬਈ ਆ ਜ਼ਮਾਨਾ ਅੱਜ ਕੱਲ੍ਹ ਬੜਾ ਕਲਯੁਗ ਦਾ ਆ ਗਿਆ, ਕਿਉਂਕਿ ਮੈਂ ਪਤਨੀ ਵਰਤਾ ਆਦਮੀ ਹਾਂ, ਪਤਨੀ ਵਰਤਾ ਆਦਮੀ।
ਕਿਉਂਕਿ ਮੇਰਾ ਵਿਆਹ ਹੋਇਆ ਜਦੋਂ ਮੇਰੇ ਘਰ ਵਾਲੀ ਬਹੁਤ ਸੋਹਣੀ, ਬੜੀ ਸਿਆਣੀ, ਉਹ ਵਿਚਾਰੀ ਰੱਬ ਨੂੰ ਪਿਆਰੀ ਹੋ ਗਈ। ਸ਼ਿੰਦਾ ਬਾਬਾ ਜੀ, ਆ ਮੇਰੀ ਗੱਲ ਸੁਣ ਲਓ ਇੱਕ ਮਿੰਟ। ਮੇਰੇ ਘਰ ਵਾਲੀ ਬਹੁਤ ਸੋਹਣੀ, ਉਹ ਵਿਚਾਰੀ ਰੱਬ ਨੂੰ ਪਿਆਰੀ ਹੋ ਗਈ। ਮੈਂ ਇੱਕ ਵਿਆਹ ਹੋਰ ਕਰਾ ਲਿਆ, ਤੁਹਾਨੂੰ ਤਾਂ ਪਤਾ ਹੀ ਹੈ। ਮੈਂ ਇੱਕ ਹੋਰ ਵਿਆਹ ਕਰਾ ਲਿਆ, ਉਹ ਵਿਚਾਰੀ ਗੁਆਂਢੀ ਨੂੰ ਪਿਆਰੀ ਹੋ ਗਈ। ਮੈਂ ਇੱਕ ਵਿਆਹ ਹੋਰ ਕਰਾ ਲਿਆ, ਉਹ ਵਿਚਾਰੀ ਨਿਆਣੀ ਸੀ, ਮੇਰੇ ਨਾਲ ਗੱਲੀਂ ਪੈ ਗਈ। ਮੈਨੂੰ ਕਹਿੰਦੀ, ਜੀ ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀ ਉਦੋਂ ਤੁਸੀਂ ਕੀ ਕਰਦੇ ਸੀ? ਮੈਂ ਕਿਹਾ ਮੈਂ ਤਾਂ ਪੜ੍ਹਿਆ ਹੀ ਬਹੁਤ ਔਖਾ ਹੈ। ਮੈਂ ਕਿਹਾ ਤੂੰ? ਕਹਿੰਦੀ ਮੇਰੇ ਤਾਂ ਚਾਅ ਨਾ ਦਿਲ ਦੇ ਦਿਲ 'ਚ ਹੀ ਰਹਿ ਗਏ, ਮੈਂ ਤਾਂ ਐਥਲੈਟਿਕ ਸੀ, ਮੈਂ ਤਾਂ ਹੁਣ ਓਲੰਪਿਕ ਖੇਡਾਂ 'ਚ ਜਾਣਾ ਸੀ। ਮੈਂ ਕਿਹਾ ਵੀ ਕਿਤੇ ਐਂ ਨਾ ਕਹਿ ਦੇ ਵੀ ਸਹੁਰੇ ਆ ਕੇ ਸਹੁਰੇ ਨੇ ਮਦਦ ਨਹੀਂ ਕੀਤੀ। ਮੈਂ ਕਿਹਾ ਭਾਗਮਾਨੇ ਵੀ ਸਵੇਰੇ ਤੂੰ ਤਿਆਰ ਹੋ ਜਾ। ਮੈਂ ਸਵੇਰੇ 5 ਵਜੇ ਉੱਠਿਆ, ਉਹਨੂੰ ਉਠਾਇਆ ਤੇ ਸਾਡਾ ਜੀਟੀ ਰੋਡ ਦਾ ਨਵਾਂ ਹੀ ਬਣਿਆ ਹੁਣ ਗਿੱਲਾਂ ਵਾਲਾ, ਉੱਥੇ ਲੈ ਗਿਆ। ਮੈਂ ਕਿਹਾ ਲੈ ਦੱਸ ਭਾਗਮਾਨੇ, ਭੱਜ ਕੇ ਦਿਖਾ, ਦੇਖੀਏ ਤੇਰੀ ਰੇਸ ਕਿੰਨੀ ਕੁ ਹੈ, ਵੀ ਫੇਰ ਤੈਨੂੰ ਮੈਂ ਓਲੰਪਿਕ ਖੇਡਾਂ 'ਚ ਲੈ ਕੇ ਜਾਊਂ। ਉਹ ਮਾਂ ਦੀ ਧੀ ਨੇ ਐਸੀ ਰੇਸ ਫੜੀ, ਮੁੜ ਕੇ ਆਈ। ਅਗਲੀ ਗੱਲ ਬਾਤ ਦੱਸੂ।
ਹੋ ਕਾਲਜ ਨਵਾਂ ਸੂਟ ਪਾ ਕੇ ਚੱਕਵੇਂ ਸ਼ੌਕੀਨ ਜੱਟੀਏ, ਕਾਲਜ ਨਵਾਂ ਸੂਟ ਪਾ ਕੇ ਚੱਕਵੇਂ ਸ਼ੌਕੀਨ ਜੱਟੀਏ, ਤੋਰ ਤੇਰੀ ਕਾਲਜੇ ਚ ਡੰਗ ਮਾਰਦੀ ਨੀ ਜੱਟ ਪੱਟੀਏ, ਤੋਰ ਤੇਰੀ ਕਾਲਜੇ ਚ ਡੰਗ ਮਾਰਦੀ ਨੀ ਜੱਟ ਪੱਟੀਏ। ਵਿੱਚ ਕਾਲਜਾ ਮਸਾਂ ਹੀ ਕੁੱਟਿਆ, ਹੱਥ ਵਿੱਚ ਕਾਲਜਾ ਮਸਾਂ ਹੀ ਕੁੱਟਿਆ, ਕਹਾਣ ਦੇ ਮੁੰਡੇ ਨੂੰ ਚੰਨਾ, ਦੇ ਮੁੰਡੇ ਨੂੰ ਚੰਨਾ ਮਾਰ, ਕਹਾਣ ਦੇ ਮੁੰਡੇ ਨੂੰ ਚੰਨਾ ਮਾਰ, ਕਹਾਣ ਦੇ ਮੁੰਡੇ ਨੂੰ ਚੰਨਾ ਮਾਰ ਸੁੱਟਿਆ।
ਚੜ੍ਹਦੀ ਜਵਾਨੀ ਮੈਂ ਕਰਮ ਦੀ ਤੇ ਤੇਰੇ ਨਾਲ ਕਰਦੀ, ਖੁਸ਼ੀ ਵਿੱਚ ਚੱਲਾ ਹੋਇਆ ਨੱਚਦਾ ਫਿਰੇ, ਮੈਂ ਤੈਨੂੰ ਹਾਂ ਕਰਦੀ। ਚੜ੍ਹਦੀ ਜਵਾਨੀ ਮੈਂ ਕਰਮ ਦੀ ਤੇ ਤੇਰੇ ਨਾਲ ਕਰਦੀ, ਖੁਸ਼ੀ ਵਿੱਚ ਚੱਲਾ ਹੋਇਆ ਨੱਚਦਾ ਫਿਰੇ, ਮੈਂ ਤੈਨੂੰ ਹਾਂ ਕਰਦੀ। ਐਡੀ ਕਿਹੜੀ ਹੀਰਿਆਂ ਦੀ ਖਾਨ ਲੱਭ ਲਈ, ਐਡੀ ਕਿਹੜੀ ਹੀਰਿਆਂ ਦੀ ਖਾਨ ਲੱਭ ਲਈ, ਵੇ ਤੂੰ ਜਾਨ ਜਾਨ ਕਹਿ ਕੇ, ਜਾਨ ਜਾਨ ਕਹਿ ਕੇ ਮੇਰੀ ਜਾਨ ਕੱਢ ਲਈ, ਜਾਨ ਜਾਨ ਕਹਿ ਕੇ ਮੇਰੀ ਜਾਨ ਕੱਢ ਲਈ, ਜਾਨ ਜਾਨ ਕਹਿ ਕੇ ਮੇਰੀ ਜਾਨ ਕੱਢ ਲਈ।
ਭੱਜ ਕੇ ਖਾਈ ਕੇ ਵਾਲਾ ਇਸੇ ਗੱਲ ਦਾ ਸੀ ਤੈਨੂੰ ਟਾਈਮ ਪਾਤਾ, ਭੱਜ ਕੇ ਖਾਈ ਕੇ ਵਾਲਾ ਇਸੇ ਗੱਲ ਦਾ ਸੀ ਤੈਨੂੰ ਟਾਈਮ ਪਾਤਾ, ਤੇਰੇ ਪਿੱਛੇ ਰਿਹਾ ਨੀ ਮੈਂ ਗੇੜੇ ਮਾਰਦਾ ਪੂਰੇ 5 ਸਾਲ।
ਦਾ, ਤੇਰੇ ਪਿੱਛੇ ਰਿਹਾ ਨੀ ਮੈਂ ਗੇੜੇ ਮਾਰਦਾ ਪੂਰੇ 5 ਸਾਲ। ਪੂਰੀ ਸੰਗ ਦਾ ਸਗੋਂ ਦਾ ਮੂੰਹੋਂ ਅੱਜ ਫੁੱਟਿਆ, ਸੰਗ ਦਾ ਸਗੋਂ ਦਾ ਮੂੰਹੋਂ ਅੱਜ ਫੁੱਟਿਆ। ਹਾਣ ਮੁੰਡੇ ਨੂੰ ਤੈਨੂੰ, ਹਾਣ ਮੁੰਡੇ ਨੂੰ ਤੈਨੂੰ, ਹਾਣ ਮੁੰਡੇ ਨੂੰ ਤੈਨੂੰ
ਵੇ ਤੂੰ ਜਾਨ ਜਾਨ ਕਹਿ ਕੇ ਮੇਰੀ ਜਾਨ ਕੱਢ ਲਈ,
ਮੁੰਡੇ ਨੂੰ ਤੈਨੂੰ ਮਾਰ ਸੁੱਟਿਆ,
ਵੇ ਤੂੰ ਜਾਨ ਜਾਨ ਕਹਿ ਕੇ ਮੇਰੀ ਜਾਨ ਕੱਢ ਲਈ, ਵੇ ਤੂੰ ਜਾਨ ਕੱਢ ਲਈ, ਵੇ ਤੂੰ ਜਾਨ ਕੱਢ ਲਈ, ਵੇ ਤੂੰ ਜਾਨ ਕੱਢ ਲਈ, ਹਾਏ ਜਾਨ ਕੱਢ ਲਈ, ਹਾਏ ਜਾਨ ਕੱਢ ਲਈ।
ਮਾਰ ਸੁੱਟਿਆ, ਮਾਰ ਸੁੱਟਿਆ, ਤੇ ਮਾਰ ਸੁੱਟਿਆ, ਤੇ ਮਾਰ ਸੁੱਟਿਆ, ਤੇ ਮਾਰ ਸੁੱਟਿਆ। ਇਹ ਬਾਈਪਾਸ ਵਾਲੇ ਬੜੇ ਸਿਆਣੇ ਆ, ਜਾਨ ਕੱਢ ਲੈਂਦੇ ਨੇ, ਜਾਂ ਆਪਣੀ ਨਹੀਂ ਜਾਣ ਦਿੰਦੇ। ਇੱਕ ਵਾਰੀ ਤਾੜੀਆਂ ਲਾ ਦਿਓ ਆਪਣੇ ਨਾਂ ਤੇ। ਏ।